ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ ਖਾਲਸਾ ਜੀ, ਇੱਕ ਅਹਿਮ ਸਵਾਲ ਕਿ ਕੀ Baba Fareed ji ਦਾ ਜੋ ਸਰੀਰ ਹੈ, ਉਹਦਾ ਮਾਸ ਕਾਂਵਾਂ ਨੇ ਖਾਧਾ ਸੀ? ਕੀ ਹੈ ਇਸ ਘਟਨਾ ਦਾ ਅਸਲ ਸੱਚ? ਆਓ ਸਮਝਣ ਅਤੇ ਵਿਚਾਰਨ ਦਾ ਯਤਨ ਕਰੀਏ। Baba Fareed ji ਦਾ ਇੱਕ ਸ਼ਲੋਕ ਕਿ ਕਾਂਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਸ਼ਲੋਕ ਨੰਬਰ ਇਕਾਨਵੇਂ। ਇਸ ਦੇ ਬਾਬਤ ਜਾਂ ਇਸ ਸ਼ਲੋਕ ਦੇ ਆਧਾਰ ਤੇ ਇੱਕ ਤਸਵੀਰ Baba Fareed ji ਦੀ ਸਾਡੇ ਘਰਾਂ ਦੇ ਵਿੱਚ ਉਹ ਆਮ ਹੀ ਮਿਲ ਜਾਂਦੀ ਹੈ ਕਿ Baba Fareed ji ਬੜੀ ਬਿਰਧ ਅਵਸਥਾ ਦੇ ਵਿੱਚ, ਉਹਨਾਂ ਦੇ ਕੋਲ ਇੱਕ ਕਾਂ ਹੈ ਤੇ ਬਾਬਾ ਜੀ ਆਪਣੀਆਂ ਦੋ ਉਂਗਲਾਂ ਦੇ ਨਾਲ ਆਪਣੀਆਂ ਅੱਖਾਂ ਦੇ ਵੱਲ ਸੰਬੋਧਨ ਕਰਕੇ ਕਾਂ ਨੂੰ ਕਹਿ ਰਹੇ ਨੇ ਕਿ ਤੂੰ ਮੇਰੇ ਸਾਰੇ ਸਰੀਰ ਦਾ ਮਾਸ ਖਾ ਲਿਆ ਹੈ, ਪਰ ਆਹ ਦੋ ਅੱਖਾਂ ਇਹਨਾਂ ਨੂੰ ਨਾ ਖਾਈਂ, ਕਿਉਂਕਿ ਇਹਨਾਂ ਅੱਖਾਂ ਦੇ ਨਾਲ ਮੈਂ ਆਪਣੇ ਪ੍ਰਭੂ ਪਤੀ ਦੇ ਦਰਸ਼ਨ ਦੀਦਾਰ ਕਰਨੇ ਹਨ। ਹੁਣ ਜਿਹੜੀ ਇਹ ਮਨ ਘੜਤ ਤਸਵੀਰ ਬਣਾਈ ਗਈ ਹੈ, ਕਿਉਂਕਿ ਜਦੋਂ ਅਸੀਂ Baba Fareed ji ਦੇ ਜੀਵਨ ਨੂੰ ਪੜ੍ਹਦੇ ਹਾਂ, ਅਜਿਹੀਆਂ ਬੜੀਆਂ ਘਟਨਾਵਾਂ ਜਿਹੜੀਆਂ ਜਾਂ ਮਨ ਘੜਤ ਕਹਾਣੀਆਂ ਉਹਨਾਂ ਦੇ ਜੀਵਨ ਦੇ ਨਾਲ ਜੋੜੀਆਂ ਗਈਆਂ ਕਿ Baba Fareed ji ਨੇ ਜੰਗਲ ਦੇ ਵਿੱਚ ਤਪੱਸਿਆ ਕੀਤੀ, ਤਪ ਕੀਤਾ, ਘਰ ਬਾਰ ਤੋਂ ਦੂਰ ਰਹੇ, ਭੁੱਖੇ ਰਹੇ, ਉਹਨਾਂ ਨੇ ਕਈ ਦਿਨ ਇਸ਼ਨਾਨ ਹੀ ਨਹੀਂ ਕੀਤਾ, ਭਜਨ ਬੰਦਗੀ 'ਚ ਇੰਨਾ ਉਹਨਾਂ ਦਾ ਉਹ ਲੀਨ ਹੋ ਗਏ ਕਿ ਉਹਨਾਂ ਦੇ ਸਿਰ ਦੇ ਵਿੱਚ ਜੂਆਂ ਤੱਕ ਪੈ ਗਈਆਂ। ਅਜਿਹੀਆਂ ਮਨ ਘੜਤ ਕਹਾਣੀਆਂ ਜਿਹੜੀਆਂ Baba Fareed ji ਦੇ ਜੀਵਨ ਦੇ ਨਾਲ ਘੜੀਆਂ ਗਈਆਂ। ਹੁਣ ਕੀ ਗੁਰਬਾਣੀ ਜੰਗਲਾਂ ਦੇ ਵਿੱਚ ਜਾ ਕੇ ਭਗਤੀ ਕਰਨ ਨੂੰ ਮੰਨਦੀ ਹੈ? ਗੁਰਬਾਣੀ ਦੇ ਵਿੱਚ ਅਜਿਹੇ ਬੜੇ ਪ੍ਰਮਾਣ ਸਾਨੂੰ ਮਿਲ ਜਾਣਗੇ, ਪਰ ਅਸੀਂ ਗੱਲ ਕਰ ਰਹੇ ਹਾਂ Baba Fareed ji ਦੇ ਜੀਵਨ ਦੀ। ਇਸ ਕਰਕੇ Baba Fareed ji ਦੀ ਰਚਨਾ ਦੇ ਵਿੱਚੋਂ ਹੀ ਆਪਾਂ ਉਹਨਾਂ ਦੇ ਜੰਗਲਾਂ ਦੇ ਵਿੱਚ ਜਾ ਕੇ ਤਪੱਸਿਆ ਕਰਨ ਦੇ ਬਾਰੇ ਕੀ ਵਿਚਾਰ ਹੈ ਸਮਝਣ ਦਾ ਯਤਨ ਕਰਨਾ। ਹੁਣ Baba Fareed ji ਤੇ ਕਹਿੰਦੇ ਆ ਕਿ ਫਰੀਦਾ ਜੰਗਲ ਜੰਗਲ ਕਿਆ ਭਵੇਂ ਵਨ ਕੰਡਾ ਮੋੜੇ, ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਇਸ ਦਾ ਅਰਥ ਹੈ ਕਿ Baba Fareed ji ਕਹਿ ਰਹੇ ਨੇ ਕਿ ਰੱਬ ਤੇਰੇ ਹਿਰਦੇ ਦੇ ਵਿੱਚ ਵਸਦਾ ਏ, ਉਹਨੂੰ ਜੰਗਲ ਦੇ ਵਿੱਚ ਲੱਭਣ ਦੇ ਨਾਲ ਕੁਛ ਨਹੀਂ ਮਿਲਣਾ ਭਾਈ, ਜੰਗਲਾਂ ਦੇ ਵਿੱਚ ਕੰਡੇ ਜਿਹੜੇ ਆ ਨਾ ਉਹੀ ਤੇਰੇ ਪੈਰਾਂ ਦੇ ਵਿੱਚ ਵੱਜਣੇ ਆ। ਹੁਣ ਇਹ ਜੋ ਕਹਾਣੀ ਘੜੀ ਗਈ ਹੈ, ਇਸ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝਣ ਦਾ ਯਤਨ ਕਰੀਏ ਕਿ ਕਾਂ ਮਾਸ ਖਾ ਰਿਹਾ Baba Fareed ji ਦੇ ਸਰੀਰ ਦਾ। ਹੁਣ ਸਵਾਲ ਇਹ ਹੈ ਕਿ ਕਾਂ ਕੀ ਮਾਸਾਹਾਰੀ ਹੈ? ਕਾਂ ਕੀ ਮਾਸ ਖਾਂਦਾ ਹੈ? ਅਜੇ ਕੋਈ ਬਾਜ, ਕੋਈ ਇੱਲ ਵਰਗੀ ਕੋਈ ਉਹ ਪੰਛੀ ਦਿਖਾਇਆ ਹੁੰਦਾ ਤੇ ਬੰਦਾ ਮੰਨ ਵੀ ਸਕਦਾ ਕਿਉਂਕਿ ਮਾਸਾਹਾਰੀ ਹੈ, ਪਰ ਕਾਂ ਜਿਹੜਾ ਹੈ ਨਾ ਉਹ ਤੇ ਬਾਣੀ ਕਹਿੰਦੀ ਹੈ ਕਊਆ ਕਾਂਗ ਕੋ ਅੰਮ੍ਰਿਤ ਰਸ ਪਾਈਏ, ਤ੍ਰਿਪਤੇ ਵਿਸ਼ਟਾ ਖਾਏ ਮੁਖ ਗੋਹੇ।
ਕਿ ਕਾਂ ਨੂੰ ਚਾਹੇ ਤੁਸੀਂ ਅੰਮ੍ਰਿਤ ਵਰਗੀ ਕੋਈ ਚੀਜ਼ ਖਵਾ ਦਿਓ, ਕਾਂ ਨੇ ਉਹ ਨਹੀਂ ਖਾਣੀ, ਉਹ ਬੈਠੇਗਾ ਗੰਦਗੀ ਦੇ ਉੱਪਰ, ਉਹ ਖਾਏਗਾ ਗੰਦਗੀ ਹੀ, ਗੰਦਗੀ ਖਾ ਕੇ ਹੀ ਉਹ ਤ੍ਰਿਪਤ ਹੁੰਦਾ ਹੈ। ਸੋ ਕਾਂ ਮਾਸਾਹਾਰੀ ਨਹੀਂ ਹੈਗਾ। ਹੁਣ Baba Fareed ji ਜੰਗਲ ਦੇ ਵਿੱਚ ਜਾ ਕੇ ਭਗਤੀ ਕਰਨ ਤੋਂ ਜਿਹੜਾ ਹੈ ਉਹਨਾਂ ਦਾ ਸਿਧਾਂਤ ਬਿਲਕੁਲ ਮੇਲ ਨਹੀਂ ਖਾਂਦਾ, ਤੇ ਕਾਂ ਜਿਹੜਾ ਹੈ ਉਹ ਵੀ ਮਾਸਾਹਾਰੀ ਨਹੀਂ ਹੈਗਾ। ਹੁਣ Baba Fareed ji ਇਸ ਸ਼ਲੋਕ ਦੇ ਵਿੱਚ ਕੀ ਕਹਿੰਦੇ ਆ, ਉਹ ਕਿਹੜੇ ਕਾਂ ਨੇ ਜਿਹੜੇ Baba Fareed ji ਦੇ ਸਰੀਰ ਦਾ ਮਾਸ ਖਾ ਰਹੇ ਨੇ? Baba Fareed ji ਕਹਿੰਦੇ ਨੇ, ਕਾਂਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ। ਇੱਥੇ ਕਾਂ Baba Fareed ji ਵਿਕਾਰ ਨੂੰ ਕਹਿ ਰਹੇ ਨੇ ਕਿ ਹੇ ਜੋ ਦੁਨਿਆਵੀ ਪਦਾਰਥਾਂ ਦੇ ਚਸਕੇ ਵਿਸ਼ੇ ਵਿਕਾਰ ਹੈ ਨਾ, ਉਹਨਾਂ ਨੇ ਮੇਰੇ ਸਰੀਰ ਨੂੰ ਜਿਹੜਾ ਹੈ ਨਾ ਬਿਲਕੁਲ ਖੋਖਲਾ ਕਰਕੇ ਰੱਖ ਦਿੱਤਾ ਹੈ। ਕਾਂਗਾ ਕਰਤਾ ਕਾਰਕ ਬਹੁਵਚਨ, ਕਾਂਵਾਂ ਨੇ, ਬਹੁਵਚਨ ਹੋਣ ਕਰਕੇ, ਕਰਤਾ ਕਾਰਕ ਹੋਣ ਕਰਕੇ ਇਹਨੂੰ ਬੋਲਣਾ ਹੈ ਕਾਗਾ, ਕਾਂਵਾਂ ਨੇ, ਵਿਕਾਰਾਂ ਨੇ, ਭਾਵ ਦੁਨਿਆਵੀ ਪਦਾਰਥਾਂ ਦੇ ਚਸਕਿਆਂ ਨੇ। ਕਰੰਗ, ਕਰੰਗ ਬੋਲਦੇ ਨੇ ਪਿੰਜਰ ਨੂੰ। ਆ ਸਰੀਰ ਬਿਲਕੁਲ ਲਿੱਸਾ ਹੋ ਚੁੱਕਾ ਹੈ। ਕਾਂਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਤੇ ਮੇਰੇ ਸਰੀਰ ਦਾ ਸਾਰਾ ਮਾਸ ਇਹਨਾਂ ਵਿਸ਼ੇ ਵਿਕਾਰ ਰੂਪੀ ਕਾਂਵਾਂ ਨੇ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਚੁਗਲੀ, ਆਦੀਆਂ ਵਿਆਧੀਆਂ ਇਤਿਆਦਿਕ, ਇਹਨਾਂ ਨੇ ਜਿਹੜਾ ਹੈ ਮੇਰੇ ਸਰੀਰ ਨੂੰ ਬਿਲਕੁਲ ਜਿਹੜਾ ਹੈ ਉਹ ਠੂੰਗੇ ਮਾਰ ਮਾਰ ਕੇ ਨਿਢਾਲ ਕਰ ਦਿੱਤਾ ਹੈ। ਹੁਣ ਜਦੋਂ ਇਸ ਸ਼ਲੋਕ ਨੂੰ ਅਸੀਂ ਵਿਚਾਰਦੇ ਹਾਂ ਤਾਂ ਇਹ ਕੋਈ ਦੁਨਿਆਵੀ ਇੱਕ ਪੰਛੀ ਨਹੀਂ, ਉਹ ਕਾਂ ਨਹੀਂ, ਇਹ ਕੇਵਲ ਵਿਸ਼ੇ ਵਿਕਾਰਾਂ ਦੀ ਗੱਲ ਜਿਹੜੀ ਚੱਲ ਰਹੀ ਹੈ ਕਿ ਤੁਹਾਡੇ ਵਿਸ਼ੇ ਵਿਕਾਰਾਂ ਦੇ ਵਿੱਚ ਪੈ ਕੇ ਮਨੁੱਖ ਦਾ ਸਰੀਰ ਇੱਕ ਹੱਡੀਆਂ ਦੀ ਮੁੱਠ ਰਹਿ ਗਿਆ। ਵਿਕਾਰਾਂ ਦੇ ਵਿੱਚ ਜੀਵ ਜਿਹੜਾ ਹੈ ਉਹ ਗਲਤਾਨ ਹੋ ਗਿਆ। ਆਪਣੇ ਆਪ ਨੂੰ ਰੱਖ ਕੇ Baba Fareed ji ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ ਕਿ ਇਹ ਸਰੀਰ ਦੁਨਿਆਵੀ ਵਿਸ਼ੇ ਭੋਗ ਭੋਗ ਕੇ ਆਪਣੀ ਸੱਤਿਆ, ਆਪਣੀ ਤਾਕਤ ਬਿਲਕੁਲ ਗਵਾ ਚੁੱਕਾ ਹੈ ਤੇ ਰੱਬ ਜਿਹੜਾ ਇਸ ਉੱਤੇ ਕਦੀ ਵੀ ਪ੍ਰਸੰਨ ਨਹੀਂ ਹੋ ਸਕਦਾ, ਦਇਆਵਾਨ ਨਹੀਂ ਹੋ ਸਕਦਾ। ਇਸ ਦੇ ਸੰਬੰਧ ਦੇ ਵਿੱਚ Baba Fareed ji ਨੇ ਕਿਹਾ ਹੈ, ਸ਼ਲੋਕ ਨੰਬਰ ਇਕਾਨਵੇਂ ਤੋਂ ਪਹਿਲਾ ਸ਼ਲੋਕ ਪੜ੍ਹ ਕੇ ਦੇਖੋ। ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆ ਖੁੰਢੇ ਕਾਂਗ, ਅਜੇ ਸੁ ਰੱਬ ਨਾ ਬੋੜਿਓ ਦੇਖ ਬੰਦੇ ਕੇ ਭਾਗ। ਇਹ ਸ਼ਲੋਕ ਨੰਬਰ ਨੱਬੇ। ਤਨ ਸੁੱਕਾ ਪਿੰਜਰ ਥੀਆ, ਤਨ ਸਰੀਰ ਸੁੱਕ ਕੇ ਬਿਲਕੁਲ ਇੱਕ ਪਿੰਜਰ ਬਣ ਗਿਆ, ਤਲੀਆ ਖੁੰਢੇ ਕਾਂਗ, ਤੇ ਜਿਹੜਾ ਕਾਂ ਹੈ ਇਹਦੀਆਂ ਤਲੀਆਂ ਦੇ ਉੱਪਰ ਠੂੰਗੇ ਮਾਰ ਰਹੇ ਨੇ। ਅਜੇ ਸੁ ਰੱਬ ਨਾ ਬੋੜਿਓ ਦੇਖ ਬੰਦੇ ਕੇ ਭਾਗ, ਅਜੇ ਵੀ ਜਿਹੜਾ ਪਰਮੇਸ਼ਰ ਉਹ ਸਹਾਈ ਨਹੀਂ ਹੋ ਰਿਹਾ ਤੇ ਅਜਿਹੇ ਭਾਗ ਇਸ ਜੀਵ ਦੇ, ਇਸ ਬੰਦੇ ਦੇ ਜਿਹੜੇ ਆ ਉਹ ਬਣੇ ਹੋਏ ਨੇ।
ਪਰ ਕੀ Baba Fareed ji, ਇੱਕ ਸਵਾਲ ਬੜਾ ਅਹਿਮ ਕਿ ਜੋ Baba Fareed ji ਦਾ ਅੰਤਿਮ ਜੀਵਨ ਸੀ, ਅੰਤਿਮ ਸਮੇਂ ਦੇ ਵਿੱਚ ਜਦੋਂ ਬਿਰਧ ਅਵਸਥਾ ਦੇ ਵਿੱਚ ਸਨ, ਕੀ ਉਹ ਜੰਗਲ ਦੇ ਵਿੱਚ ਬੈਠੇ ਹੋਏ ਸਨ ਜਾਂ ਇੰਨੇ ਬਿਰਧ ਹੋ ਚੁੱਕੇ ਸਨ ਕਿ ਇੱਕ ਕਾਂ Baba Fareed ji ਦੇ ਸਰੀਰ ਨੂੰ ਠੁੰਗੇ ਮਾਰ ਰਿਹਾ ਏ ਤੇ Baba Fareed ji ਇੰਨੇ ਬੇਵਸ ਹੋ ਗਏ ਆ ਬਿਰਧ ਅਵਸਥਾ ਦੇ ਵਿੱਚ ਕਿ ਆ ਕਾਂ ਨੂੰ ਰੋਕ ਨਹੀਂ ਪਾ ਰਹੇ ਜਾਂ ਉਡਾ ਨਹੀਂ ਪਾ ਰਹੇ ਕਿ ਮੇਰੇ ਸਰੀਰ ਨੂੰ ਨਾ ਖਾ। ਇੰਨੀ ਮੰਦੀ ਹਾਲਤ ਸੀ Baba Fareed ji ਦੀ। ਤਾਂ Baba Fareed ji ਦੇ ਤਿੰਨ ਵਿਆਹ ਹੋਏ ਨੇ, ਉਹਨਾਂ ਦੇ ਧੀਆਂ ਪੁੱਤਰ ਵੀ ਸਨ, ਤਿੰਨ ਧੀਆਂ ਅਤੇ ਪੰਜ ਪੁੱਤਰ। ਤੇ ਉਹਨਾਂ ਦੀ ਪਾਲਣਾ ਪੋਸ਼ਣ ਕਦੇ ਵੀ ਜੰਗਲ ਦੇ ਵਿੱਚ ਜਾ ਕੇ ਨਹੀਂ ਹੋ ਸਕਦੀ। ਉਹ ਗ੍ਰਸਤੀ ਜੀਵਨ ਸਨ। ਉਹਨਾਂ ਗ੍ਰਸਤੀ ਜੀਵਨ ਦੇ ਵਿੱਚ ਰਹਿੰਦਿਆਂ ਰੱਬ ਦੀ ਭਜਨ ਬੰਦਗੀ ਕੀਤੀ ਅਤੇ ਉਹਨਾਂ ਦਾ ਜੀਵਨ ਬੜਾ ਆਨੰਦਮਈ ਜਿਹੜਾ ਹੈ ਉਹ ਬਤੀਤ ਹੋਇਆ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਤੇ ਪਰਮੇਸ਼ਰ ਦੇ ਭਾਣੇ ਦੇ ਵਿੱਚ। ਸੋ ਇੱਥੇ ਜਿਹੜੀ ਕਾਵਾਂ ਦੀ ਗੱਲ ਹੈ, ਉਹ ਵਿਕਾਰਾਂ ਦੀ ਗੱਲ ਚੱਲ ਰਹੀ ਹੈ, ਪਰ ਉਹ ਇੱਕ ਜਿਹੜੀ ਤਸਵੀਰ ਆ ਉਹਦਾ ਭਾਵ ਇਹੀ ਨਿਕਲਦਾ ਹੈ ਕਿ ਇਹ ਜੋ ਦੁਨਿਆਵੀ ਪਦਾਰਥਾਂ ਦੇ ਚਸਕੇ ਆ, ਉਹ ਹਰ ਸਮੇਂ ਹਰ ਪਲ ਜਿਹੜਾ ਹੈ ਮਨੁੱਖ ਦੇ ਸਰੀਰ ਨੂੰ ਖਾ ਰਹੇ ਨੇ, ਨੋਚ ਰਹੇ ਨੇ ਤੇ ਹੱਡੀਆਂ ਦੀ ਮੁੱਠ ਜਿਹੜਾ ਬਣਾ ਰਹੇ ਨੇ। ਬੰਦਾ ਆਪਣੇ ਸਰੀਰ ਦੀ ਸਤਿਆ, ਤਾਕਤ, ਐਨਰਜੀ ਬਿਲਕੁਲ ਜਿਹੜਾ ਉਹ ਵਿਅਰਥ ਅਜਾਈਂ ਗਵਾ ਰਿਹਾ ਹੈ, ਖੱਜਲ ਖੁਆਰ ਹੋ ਹੋ ਕੇ ਵਿਸ਼ੇ ਵਿਕਾਰਾਂ ਦੇ ਵਿੱਚ। ਹੁਣ Baba Fareed ji ਦਾ ਜੋ ਉਹਨਾਂ ਦਾ ਉਪਦੇਸ਼ ਹੈ ਉਹ ਬੜਾ ਸਾਡੇ ਲਈ ਇੱਕ ਮਹੱਤਵ ਰੱਖਦਾ ਹੈ ਕਿ ਅਸੀਂ ਦੁਨਿਆਵੀ ਕਾਂ ਤੋਂ ਡਰਨ ਦੀ ਬਜਾਏ ਜੋ ਅਸਲ ਦੇ ਵਿੱਚ ਕਾਂ ਹਰ ਸਮੇਂ ਹਰ ਪਲ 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 ਸਾਨੂੰ ਡੱਸਦੇ ਨੇ, ਉਹਨਾਂ ਤੋਂ ਅਸੀਂ ਜਿਹੜਾ ਹੈ ਉਹ ਬਚਣ ਦਾ ਯਤਨ ਕਰੀਏ। ਤੇ ਇਹ ਬਚਿਆ ਕੇਵਲ ਗੁਰੂ ਦੀ ਕਿਰਪਾ ਦੇ ਨਾਲ ਹੀ ਜਾ ਸਕਦਾ ਹੈ, ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਜਾ ਸਕਦਾ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਗੁਰੂ ਦੀ ਬਾਣੀ ਦੇ ਨਾਲ ਪਿਆਰ ਪਾ ਕੇ। ਸੋ ਇਹ ਸੀ Baba Fareed ji ਦੇ ਸੰਬੰਧ ਦੇ ਵਿੱਚ ਵਿਚਾਰ। ਇਤਨੀ ਕੁ ਹਾਜ਼ਰੀ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।